ਇਸ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਕੀ ਮਕਸਦ ਹੈ?
ਦੇਖੋ, ਇਹ ਅੱਜ ਜਿਹੜਾ ਇਲੈਕਸ਼ਨ ਅਨਾਉਂਸ ਹੋ ਗਏ ਨੇ, ਉਹਦੇ ਮੱਦੇਨਜ਼ਰ ਜਿਹੜੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਔਰ ਸੈਂਸਿਟਾਈਜ਼ ਕਰਨ ਵਾਸਤੇ ਫਲੈਗ ਮਾਰਚ ਕਰ ਰਹੇ। ਲੋਕਾਂ ਨੂੰ ਭੈ ਮੁਕਤ ਇਲੈਕਸ਼ਨ ਕਰਾਉਣ ਲਈ ਜਿਹੜਾ ਆਪਾਂ ਰਿਕੁਐਸਟ ਵੀ ਕਰ ਰਹੇ ਹਾਂ ਔਰ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ। ਉਸ ਸੰਬੰਧ ਵਿੱਚ ਫਲੈਗ ਮਾਰਚ ਕਰ ਰਹੇ ਹਾਂ। ਡੀਐਸਪੀ ਸਾਹਿਬ ਵੀ ਤੇ ਮੈਂ ਦੋਵੇਂ ਇਕੱਠੇ।
ਆਪਣੀਆਂ ਕਿੰਨੀਆਂ ਬਟਾਲੀਅਨ ਸਪੈਸ਼ਲ ਤੈਨਾਤ ਕੀਤੀਆਂ ਗਈਆਂ ਨੇ ਇਲੈਕਸ਼ਨ ਦੇ ਮੱਦੇਨਜ਼ਰ ਲੋਕ ਸਭਾ?
ਇਹ ਆਲ ਓਵਰ ਖੰਨੇ ਡਿਸਟ੍ਰਿਕਟ ਦੇ ਵਿੱਚ ਜਿਹੜੀਆਂ ਦੋ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ, ਜਿਹਦੇ ਵਿੱਚ ਖੰਨੇ ਵੀ, ਸਮਰਾਲੇ ਵੀ, ਪਾਇਲ ਵੀ। ਇਸੇ ਤਰ੍ਹਾਂ ਜਿਹੜਾ ਫਲੈਗ ਮਾਰਚ ਜਿਹੜੀਆਂ ਹੋਰ ਫਲੈਗ ਸਕੁਆਡ ਡਿਊਟੀਆਂ, ਉਹ ਸਾਡੀਆਂ ਕੰਟੀਨਿਊ ਨੇ। ਅਸੀਂ ਤੁਹਾਡੇ ਜਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਕਿਸੇ ਵੀ ਸਰਕਾਰੀ ਬਿਲਡਿੰਗ ਦੇ ਕੋਈ ਵੀ ਪਾਰਟੀ ਦਾ, ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਹੋਰਡਿੰਗ ਨਹੀਂ ਲਗਾਏਗਾ। ਜੇ ਆਪਣੇ ਘਰ ਵੀ ਕਿਸੇ ਨੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਤੇ ਲਗਵਾਉਣਾ ਹੈ ਤਾਂ ਉਹਦੀ ਪਹਿਲਾਂ ਜਿਹੜੀ ਪਰਮਿਸ਼ਨ ਹੈ ਉਹ ਐਸਡੀਐਮ ਸਾਹਿਬ ਤੋਂ ਲਈਏ ਦਫ਼ਤਰੋਂ ਜਾ ਕੇ, ਉਹ ਤੋਂ ਬਾਅਦ ਲਾਏ।
ਤੇ ਹੋਰ ਕੀ ਕੀ ਨਿਰਦੇਸ਼ ਨੇ ਸਰਕਾਰ ਵੱਲੋਂ ਜੀ, ਜਿਹੜੇ ਚੋਣ ਜਾਬਤੇ ਲੋਕੀ ਧਿਆਨ ਰੱਖਣ ਜੀ?
ਜਿਹੜੀਆਂ ਪਾਰਲੀਮੈਂਟ ਦੀ ਇਲੈਕਸ਼ਨ ਹੈ, ਬਿਲਕੁਲ ਸ਼ਾਂਤਮਈ ਢੰਗ ਨਾਲ, ਬਿਨਾਂ ਭੈ ਤੋਂ, ਬਿਨਾਂ ਡਰ ਤੋਂ ਨੇਪਰੇ ਚਾੜ੍ਹਨ ਦਾ ਜਿਹੜਾ ਸਰਕਾਰ ਵੱਲੋਂ ਹੁਕਮ ਹੈ, ਉਹਦੀ ਅਸੀਂ ਇਨਮਿਨ ਪਾਲਣਾ ਕਰ ਰਹੇ ਹਾਂ। ਉਹਦੀ ਕੰਬਾਈਨਸ ਦੇ ਵਿੱਚ ਜਿਹੜਾ ਅੱਜ ਅਸੀਂ ਮਾਛੀਵਾੜੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕਰਦੇ ਹਾਂ।
ਕੋਈ ਵਿਸ਼ੇਸ਼ ਨਾਕਾਬੰਦੀ ਵੀ ਕੀਤੀ ਗਈ ਇਸ ਲੋਕ ਸਭਾ ਚੋਣਾਂ ਮੱਦੇਨਜ਼ਰ?
ਇਹਦੇ ਬਾਰੇ ਸਾਡੀ ਜਿਵੇਂ ਸਮਰਾਲੇ ਉਹਦੇ ਵਿੱਚ ਹੀ ਚੱਲੀਏ, ਸਬ ਡਿਵੀਜ਼ਨ ਦੇ ਵਿੱਚ ਤਿੰਨ ਨਾਕੇ ਨੇ ਜਿਹੜੀਆਂ ਸਾਡੇ ਕੋਲ ਡਿਸਟ੍ਰਿਕਟ ਬਾਉਂਡਰੀ 'ਚ, ਉਹਦੇ ਵੀ ਸਾਡੀ ਜਿਹੜੀ ਹੈ ਸਪੈਸ਼ਲ ਚੈਕਿੰਗ ਚੱਲਦੀ ਹੈ।
ਸਰ, ਜਿਹੜਾ ਫਲੈਗ ਮਾਰਚ ਆ, ਇਹ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਰਹੂਗਾ ਜੀ, ਕਿ ਇਕੱਲਾ ਸ਼ਹਿਰ 'ਚ ਕੱਢਿਆ ਜਾਊਗਾ ਜੀ?
ਇਹ ਵੱਡੇ ਸ਼ਹਿਰਾਂ 'ਚ ਪਹਿਲਾਂ, ਫਿਰ ਪਿੰਡਾਂ ਨੂੰ ਕਵਰ ਕਰਾਂਗੇ।
ਕਾਹਦੀ ਪਰਮਿਸ਼ਨ ਜੀ?
ਦੇਖੋ, ਜਿਹੜਾ ਪਰਮਿਸ਼ਨ ਦੇ ਰਿਗਾਰਡਿੰਗ ਹੈਗਾ ਵੀ ਜਿਵੇਂ ਆਪਾਂ ਡੀਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਲੋਕਾਂ ਜਿਹੜੇ ਸਰਕਾਰੀ ਬਿਲਡਿੰਗਾਂ ਉੱਤੇ ਆਪਣਾ ਸਲੋਗਨ ਲਿਖੇ ਹੁੰਦੇ ਨੇ, ਪ੍ਰਾਈਵੇਟ ਬਿਲਡਿੰਗਾਂ ਤੇ, ਪਬਲਿਕ ਬਿਲਡਿੰਗਾਂ ਦੇ ਹੈਗੇ ਨੇ, ਉਹ ਜਦੋਂ ਤੋਂ ਚੋਣ ਜਾਬਤਾ ਅਨਾਉਂਸ ਹੋ ਗਿਆ, ਪਹਿਲੇ 24 ਘੰਟੇ ਦੇ ਵਿੱਚ ਆਪਾਂ ਸਰਕਾਰੀ ਬਿਲਡਿੰਗਾਂ ਦਾ ਡਿਫੇਸਮੈਂਟ ਖਤਮ ਕਰਨੀ ਹੁੰਦੀ ਹੈ। Then 48 hour ਦੇ ਵਿੱਚ ਆਪਾਂ ਪਬਲਿਕ ਬਿਲਡਿੰਗਾਂ ਤੇ 72 ਘੰਟਿਆਂ ਬਾਅਦ ਜਿਹੜਾ ਪ੍ਰਾਈਵੇਟ ਬਿਲਡਿੰਗਾਂ ਤੋਂ ਡਿਫੇਸਮੈਂਟ ਖਤਮ ਕਰਨੀ ਹੁੰਦੀ ਹੈ, ਜਿਹੜੇ ਕਿ ਅਸੀਂ ਆਲਰੇਡੀ ਕਰ ਚੁੱਕੇ ਹਾਂ। ਹੁਣ ਜੇ ਕਿਸੇ ਨੇ ਡਿਫੇਸਮੈਂਟ ਹੈਗੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੋਏਗੀ। ਹਾਂ, ਜੇ ਕਿਸੇ ਪ੍ਰਾਈਵੇਟ ਬੰਦੇ ਨੇ ਆਪਣੇ ਘਰ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਲਿਖਾਣਾ ਹੋਵੇ, ਸਲੋਗਨ ਲਿਖਾਣਾ ਜਾਂ ਉਹਦੀ ਐਡਵਰਟਾਈਜ਼ਮੈਂਟ ਕਰਨੀ ਹੈ, ਉਹਦੇ ਸੰਬੰਧ ਵਿੱਚ ਉਹਨੂੰ ਪਹਿਲਾਂ ਪਰਮਿਸ਼ਨ ਲੈਣੀ ਪਏਗੀ। ਪਰਮਿਸ਼ਨ ਤੋਂ ਬਾਅਦ ਹੀ ਉਹ ਜਿਹੜਾ ਆਪਣੇ ਘਰ ਦੀ ਦੀਵਾਰ ਤੇ ਜਾਂ ਕਿਤੇ ਉਹਦਾ ਬੈਨਰ ਤੇ ਉਹ ਐਡਵਰਟਾਈਜ਼ ਕਰ ਸਕਦਾ ਵੇ, ਪਰ ਉਹਦੇ ਲਈ ਪ੍ਰੋਪਰ ਪਰਮਿਸ਼ਨ ਲੈਣੀ ਜ਼ਰੂਰੀ ਹੈ। ਔਰ ਪਰਮਿਸ਼ਨ ਦੇ ਸੰਬੰਧ 'ਚ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਮੈਂ ਮੀਟਿੰਗ ਅਵੇਅਰ ਵੀ ਕਰ ਚੁੱਕਾ ਵਾਂ, ਪਹਿਲਾਂ ਵੀ ਦੱਸ ਚੁੱਕਾ, 48 ਓਵਰ ਪਹਿਲਾਂ ਆਨਲਾਈਨ ਹੀ ਪਰਮਿਸ਼ਨ ਲੈਣੀ ਹੈ ਜਿਹੜੀ ਉਹ ਮਿਲ ਸਕਦੀ ਹੈ। ਜਿਹੜਾ ਕੋਈ ਪਰਮਿਸ਼ਨ 48 ਓਵਰ ਤੋਂ ਲੇਟ ਅਪਲਾਈ ਕਰਦਾ, ਮੰਨ ਲਓ ਜੇ ਉਹਨੇ ਕੱਲ੍ਹ ਕਰਨਾ ਹੋਵੇ ਤੇ ਅੱਜ ਅਪਲਾਈ ਕਰਦਾ, 24 ਘੰਟੇ ਪਹਿਲਾਂ ਅਪਲਾਈ ਕਰਦਾ ਹੋਵੇ, ਉਹ ਪਰਮਿਸ਼ਨ ਦੇਣ ਦਾ ਅਖਤਿਆਰ ਜਿਹੜਾ ਉਹ ਆਰਓ ਕੋਲ ਵੀ ਨਹੀਂ ਹੈਗਾ, ਮੇਰੇ ਕੋਲ ਤਾਂ ਨਹੀਂ ਹੈਗਾ। ਉਹ ਫਿਰ ਸੀਓ ਪੰਜਾਬ ਕੋਲ ਜਾਂਦਾ, ਪਰਮਿਸ਼ਨ ਮਿਲਦੀ ਹੈਗੀ ਹੈ। ਹਾਂ, ਜੇ 48 ਘੰਟੇ ਤੋਂ ਪਹਿਲਾਂ ਅਪਲਾਈ ਕਰ ਦਿੰਦਾ ਵੇ, ਜਿਹੜੇ ਵਿੱਚ ਗੈਪ ਰੈਲੀ ਦਾ ਜਾਂ ਕੋਈ ਪ੍ਰੋਸੈਸ਼ਨ ਦਾ ਗੈਪ ਜਿਹੜਾ 48 ਘੰਟੇ ਹੈਗਾ ਵੇ, ਤਾਂ ਉਹ ਕੇਸ ਦੇ ਵਿੱਚ ਮੇਰੇ ਕੋਲੋਂ, ਐਸਡੀਐਮ ਕੋਲੋਂ ਉਹਦੀ ਪਰਮਿਸ਼ਨ ਮਿਲ ਜਾਂਦੀ ਹੈ, ਏਆਰਓ ਕੋਲੋਂ। ਸੋ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਵੀ ਕਰਦਾ, ਅਵੇਅਰ ਵੀ ਕਰਦਾ ਵਾਂ, ਵਿਦਆਊਟ ਐਨੀ ਪਰਮਿਸ਼ਨ ਕਿਸੇ ਵੀ ਤਰ੍ਹਾਂ ਦੀ ਪਬਲਿਕ ਪ੍ਰਾਪਰਟੀ ਉੱਤੇ, ਸਰਕਾਰੀ ਤੇ ਪ੍ਰਾਈਵੇਟ ਤੇ, ਕੋਈ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਲੋਗਨ ਨਾ ਲਿਖਿਆ ਜਾਵੇ। ਜਿਸ ਕਿਸੇ ਨੇ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਲੋਗਨ ਲਿਖਣਾ ਹੋਵੇ, ਉਹ ਡਿਊ ਪਰਮਿਸ਼ਨ ਲੈ ਕੇ ਫਿਰ ਹੀ ਕਰ ਸਕਦਾ। ਧੰਨਵਾਦ।
ਠੀਕ, thank you.
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।